ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਥੋੜਾ ਜਿਹਾ ਅੱਜ ਆਪਾਂ ਪੋਲੀਟੀਕਲ ਜਾਂ ਫਿਰ ਇਲਜ਼ਾਮ ਤਰਾਸ਼ੀਆਂ ਤੇ ਬਾਅਦ ਦੇ ਵਿੱਚ ਆਉਂਦੇ ਹਾਂ। ਪਹਿਲਾਂ ਮੈਂ ਥੋੜਾ ਸਿਸਟਮ ਨੂੰ ਸਮਝਣ ਦੀ ਕੋਸ਼ਿਸ਼ ਕਰਾਂ, ਸਿੱਖੀ ਸਿਧਾਂਤਾਂ ਦੇ ਮੁਤਾਬਿਕ ਕੀ ਇਹ ਜੋ ਹੋ ਰਿਹਾ ਹੈ ਉਹਦਾ ਕੀ ਭਾਵ ਹੈ। ਮੈਂ ਅੱਜ ਸ਼ੁਰੂਆਤ ਕਰਦਾ ਹਾਂ Kashmir Singh ਜੀ ਤੋਂ। Kashmir Singh ਜੀ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੋਏਗੀ। ਪਹਿਲਾਂ ਪਹਿਲੀ ਨਜ਼ਰ ਦੇ ਵਿੱਚ ਇਹ ਪੂਰਾ ਮਾਮਲਾ ਤੁਹਾਨੂੰ ਕੀ ਨਜ਼ਰ ਆ ਰਿਹਾ ਹੈ?
ਹਾਂਜੀ ਹਾਂਜੀ।
ਜਥੇਦਾਰ ਸਾਹਿਬ ਖੁਦ ਜ਼ਿਕਰ ਕਰ ਗਏ ਕਿ ਪਤਿਤ ਸਿੱਖ ਨੇ, ਇਸ ਕਰਕੇ ਸਕੱਤਰੇ ਦੇ ਉੱਤੇ ਅਸੀਂ ਸੱਦ ਰਹੇ ਹਾਂ। ਇਹ ਮਾਮਲਾ ਪੋਲੀਟੀਕਲ ਹੈ ਜਾਂ ਧਾਰਮਿਕ ਹੈ, ਜਾਂ ਕਿਸ ਨਜ਼ਰ ਦੇ ਨਾਲ ਤੁਸੀਂ ਇਸ ਨੂੰ ਦੇਖ ਰਹੇ ਹੋ?
ਜਥੇਦਾਰ ਸਾਹਿਬ ਨੇ ਜਿਹੜਾ ਆਪਣੇ ਆਫੀਸ਼ੀਅਲ ਜਿਹੜਾ ਉਹਨਾਂ ਦਾ ਪੇਜ ਆ, ਉਹਦੇ ਉੱਤੇ ਜਿਹੜੀ ਸਟੇਟਮੈਂਟ ਪਾਈ ਹੈ ਇਸ ਸੰਬੰਧ ਵਿੱਚ, ਇਹਨੂੰ ਤਲਬ ਕਰਨ ਦੇ ਸੰਬੰਧ ਵਿੱਚ, ਉਹਦੇ ਵਿੱਚ ਉਹਨਾਂ ਨੇ ਪਹਿਲਾ ਦੋਸ਼ ਇਹ ਲਾਇਆ ਕਿ ਜਿਹੜਾ ਭਗਵੰਤ ਮਾਨ ਆ, ਉਹਨੇ ਗੁਰੂ ਸਾਹਿਬਾਨ ਅਤੇ ਵੀਹਵੀਂ ਸਦੀ ਦੇ ਜਿਹੜੇ ਮਹਾਨ ਸਿੱਖ ਜਰਨੈਲ ਨੇ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀਆਂ ਤਸਵੀਰਾਂ ਦੇ ਨਾਲ ਜਿਹੜੀ ਆ ਬਹੁਤ ਅਤੀ ਇਤਰਾਜ਼ਯੋਗ ਜਿਹੜੀ ਆ ਉਹ ਕੋਈ ਛੇੜਖਾਨੀ ਜਾਂ ਇਸ ਤਰ੍ਹਾਂ ਦੀ ਹਰਕਤ ਕੀਤੀ ਆ।
ਜੀ।
ਦੂਸਰਾ, ਉਹਨਾਂ ਨੇ ਉਹਦੇ ਤੇ ਜਿਹੜੀ ਇਹ ਉਹਨਾਂ ਨੇ ਉਹਦੇ ਤੇ ਜਿਹੜੇ ਚਾਰਜ ਫਰੇਮ ਕੀਤੇ ਕਹਿ ਲਓ, ਉਹ ਕੀਤੇ ਨੇ ਕਿ ਜਿਹੜੇ ਦੋ ਹਜ਼ਾਰ ਸੱਤ ਦੇ ਵਿੱਚ ਮੌੜ ਬੰਬ ਕਾਂਡ ਹੋਇਆ ਸੀਗਾ, ਉਹਦਾ ਜਿਹੜਾ ਦੋਸ਼ੀ ਆ ਰਾਮ ਰਹੀਮ ਆ, ਇਹ ਜਥੇਦਾਰ ਸਾਹਿਬ ਨੇ ਡਿਕਲੇਅਰ ਕਰਤਾ ਵਾ।
ਹੂੰ
ਤੇ ਦੂਸਰਾ, ਜਥੇਦਾਰ ਸਾਹਿਬ ਨੇ ਕਿਹਾ ਕਿ ਬਰਗਾੜੀ ਕਾਂਡ ਦੇ ਵਿੱਚ ਵੀ ਜਿਹੜਾ ਰਾਮ ਰਹੀਮ ਦੋਸ਼ੀ ਆ, ਤੇ ਉਹਦੇ ਸੰਬੰਧ ਵਿੱਚ ਜਿਹੜਾ ਵਾ ਉਹ ਸਿੱਖ ਪੀੜਤਾਂ ਨੂੰ ਤੇ ਜਿਹੜੇ ਬੰਬ ਧਮਾਕੇ ਦੇ ਹੋਰ ਪੀੜਤ ਨੇ ਉਹਨਾਂ ਨੂੰ ਸਰਕਾਰ ਨੇ ਹੁਣ ਤੱਕ ਨਿਆਂ ਦੇਣ ਲਈ ਕੀ ਕੀਤਾ।
ਜੀ, ਹੂੰ
ਤੀਸਰੀ ਗੱਲ ਜਿਹੜੀ ਉਹਨਾਂ ਨੇ ਕਹੀ ਆ ਕਿ ਜਿਹੜਾ ਗੋਲਕਾਂ ਦੇ ਵਿੱਚ ਪੈਸਾ ਪਾਉਣ ਵਰਗੇ ਜਿਹੜੇ ਬਿਆਨ ਨੇ ਉਹ ਬੇਤੁਕੇ ਦਿੱਤੇ ਨੇ, ਮੈਨੂੰ ਵੀ ਲੱਗਦਾ ਕਿ ਉਹਨਾਂ ਨੂੰ ਉਹ ਜਿਹੜਾ ਇੱਕ ਇਹ ਚੀਜ਼ ਦਿੱਤਾ। ਤੀਜਾ, ਉਹਨਾਂ ਨੇ ਕਿਹਾ ਕਿ ਜਿਹੜਾ ਨਾ ਬਰਗਾੜੀ ਜਾ ਕੇ ਉਹ ਸੰਧਵਾਂ ਦੇ ਮਸਲੇ ਕਿਹਾ ਕਿ ਸੰਧਵਾਂ ਨੇ ਬਰਗਾੜੀ ਜਾ ਕੇ ਜਿਹੜਾ ਕਿਹਾ ਸੀਗਾ ਕਿ ਤੁਸੀਂ ਧਰਨਾ ਚੁੱਕ ਲਓ ਤੇ ਅਸੀਂ ਇਹਨਾਂ ਨੂੰ ਦੋਸ਼ੀਆਂ ਨੂੰ ਫੜ ਕੇ ਸਜ਼ਾ ਦੇਵਾਂਗੇ, ਵੀ ਉਸ ਸਬੰਧ ਵਿੱਚ ਤਿੰਨ ਸਾਲਾਂ ਤੋਂ ਸਰਕਾਰ ਨੇ ਕੀ ਕੀਤਾ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ।
ਠੀਕ ਹੈ,
ਇਹ ਮੋਟੀਆਂ ਜਿਹੀਆਂ ਗੱਲਾਂ ਉਹਦੇ ਵਿੱਚ ਲਿਖੀਆਂ ਹੋਈਆਂ ਨੇ।
ਹੂੰ
ਜਿਹੜਾ ਸਿਧਾਂਤਕ ਪਹਿਲੂ ਆ, ਜਥੇਦਾਰ ਸਾਹਿਬ ਨੇ ਆਪ ਹੀ ਕਲੀਅਰ ਕਰਤਾ ਕਿ ਜਿਹੜਾ ਪਤਿਤ ਬੰਦਾ ਵਾ ਉਹਨੂੰ ਆਪਾਂ ਅਕਾਲ ਤਖਤ ਸਾਹਿਬ ਤੇ ਨਹੀਂ ਸੱਦ ਸਕਦੇ, ਪਰ ਉਹਨੂੰ ਦਫ਼ਤਰ ਦੇ ਵਿੱਚ ਸੱਦ ਕੇ ਉਹਦੇ ਤੋਂ ਗੱਲ ਬਾਤ ਜਿਹੜੀ ਆ ਪੁੱਛੀ ਦੱਸੀ ਜਾ ਸਕਦੀ ਆ ਕੋਈ ਵੀ।
ਹੂੰ ਹੂੰ
ਤੀਸਰੀ ਗੱਲ ਹੈਗੀ ਆ ਕਿ ਜਥੇਦਾਰ ਸਾਹਿਬ ਨੇ ਇਹਨੂੰ ਕਿਉਂ ਸੱਦਿਆ, ਤਾਂ ਉਹਦੇ ਵਿੱਚ ਜਿਹੜੀ ਸਪਸ਼ਟ ਗੱਲ ਇਹ ਸਾਹਮਣੇ ਆ ਰਹੀ ਆ ਕਿ ਇਹ ਸਾਰੀਆਂ ਚੀਜ਼ਾਂ ਤੋਂ ਵਾਪਰਨ ਤੋਂ ਪਹਿਲਾਂ ਕਿ ਜਿੱਦਾਂ ਭਗਵੰਤ ਮਾਨ ਦਾ ਅੜੇ ਰਹਿਣਾ ਕਿ ਮੈਂ ਐਫ ਆਈ ਆਰ ਦਰਜ ਕਰਨੀ ਕਰਨੀ ਹੈ, ਜਿਹੜਾ ਕੇਸ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਤੇ ਤੇ ਸਾਰੀ ਗੱਲ ਦੀ ਪੜਤਾਲ ਜਿਹੜੀ ਕਰਾਉਣੀ ਹੈ ਸਿੱਟ ਬਣਾ ਕੇ, ਅਗਰ ਜਥੇਦਾਰ ਸਾਹਿਬ ਇਹ ਚੀਜ਼ ਤੋਂ ਵਾਪਰਨ ਤੋਂ ਪਹਿਲਾਂ
ਹੂੰ ਜੀ,
ਇਹਦੇ ਖਿਲਾਫ ਕਾਰਵਾਈ ਕਰਦੇ ਤੇ ਮੈਨੂੰ ਲੱਗਦਾ ਕਿ ਜਥੇਦਾਰ ਸਾਹਿਬ ਜੀ ਦੀ ਕਾਰਵਾਈ ਤੇ ਕਿੰਤੂ ਪਰੰਤੂ ਸ਼ਾਇਦ ਨਾ ਉੱਠਦਾ।
ਹੂੰ
ਉਹਨਾਂ ਦੀ ਇਸ ਹੈਂਕੜ ਨੂੰ, ਇਸ ਜਿੱਦ ਨੂੰ ਮੈਨੂੰ ਇਹ ਲੱਗਦਾ ਕਿ ਤੋੜਨ ਲਈ, ਰੋਕਣ ਲਈ ਜਥੇਦਾਰ ਸਾਹਿਬ ਵੱਲੋਂ ਇਹ ਪੈਂਤੜਾ ਅਪਣਾਇਆ ਗਿਆ।
ਹੂੰ
ਅਗਰ ਇਹ ਗੱਲ ਠੀਕ ਹੈ ਕਿਤੇ ਨਾ ਕਿਤੇ, ਤਾਂ ਇਹ ਜਥੇਦਾਰ ਸਾਹਿਬ ਦੀ ਕਾਰਵਾਈ ਫਿਰ ਬਹੁਤੀ ਯੋਗ ਨਹੀਂ।
ਹੂੰ ਨਹੀਂ, ਕਿਹੜੀ ਹੈਂਕੜ ਤੋੜਨ ਵਾਸਤੇ?
ਅਗਰ ਉਹ
ਮੈਂ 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 ਥੋੜਾ ਸ਼ਾਇਦ ਮੈਨੂੰ ਲੱਗਦਾ ਕਿ ਮੈਂ ਐਗਜ਼ੈਕਟਲੀ ਸੰਗਤ ਸਮਝ ਸਕੇ, ਲੋਕ ਸਮਝ ਸਕਣ। ਤੁਸੀਂ ਲੱਗ ਰਹੇ ਹੋ ਕਿਹੜੇ ਇਸ਼ੂ ਨਾਲ ਜੋੜ ਦਿੱਤਾ ਤੁਸੀਂ?
ਜਿਹੜਾ ਉਹਨਾਂ ਨੇ ਸਤਿੰਦਰ ਕੋਹਲੀ ਨੂੰ ਚੁੱਕਿਆ, ਜਿਹੜਾ ਨਾਲ ਮਸਲਾ ਜਿਹੜਾ ਉਹਦੇ ਦੋਸ਼ੀਆਂ ਦੇ ਸਬੰਧ ਤੇ ਜਿਹੜੀ ਹਾਂ ਸਿੱਟ ਸਿੱਟ ਜਿਹੜੀ ਬਣਾ ਕੇ ਜਥੇਦਾਰ ਸਾਹਿਬ ਨੇ ਕਿਹਾ ਸੀ ਵੀ ਸ਼੍ਰੋਮਣੀ ਕਮੇਟੀ ਦੇ ਕੰਮਾਂ ਦੇ ਵਿੱਚ ਭਗਵੰਤ ਮਾਨ ਕਾਰਵਾਈ ਨਾ ਕਰੇ, ਪਰ ਉਹ ਹਟਿਆ ਨਹੀਂ।
ਮਤਲਬ ਤਿੰਨ ਸੌ ਅਠਾਈ ਸਰੂਪਾਂ ਵਾਲਾ ਮਾਮਲਾ ਜੋ ਮੈਂ ਸਟਾਰਟਿੰਗ ਦੇ ਵਿੱਚ ਜ਼ਿਕਰ ਕੀਤਾ, ਤੁਹਾਨੂੰ ਲੱਗਦਾ ਕਿ ਉਹਦਾ ਇੱਕ ਤਰੀਕੇ ਨਾਲ ਜਵਾਬ ਦੇਣ ਦੀ ਕੋਸ਼ਿਸ਼ ਹੈ? ਠੀਕ ਹੈ।
ਮੁੱਖ ਮੰਤਰੀ ਉਹਨੇ ਬਾਵਜੂਦ ਇਹਦੇ ਕਿ ਹਟਣ ਦੇ ਉਹਨੇ ਸਿੱਟ ਬਣਾਈ, ਕੋਹਲੀ ਨੂੰ ਗ੍ਰਿਫਤਾਰ ਕਰਿਆ ਤੇ ਸ਼੍ਰੋਮਣੀ ਕਮੇਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ ਕਿਤੇ ਨਾ ਕਿਤੇ ਦਬਾਅ ਆ ਕਿ ਜੇ ਭਗਵੰਤ ਮਾਨ ਦੀ ਇਹ ਕਾਰਵਾਈ ਜਾਰੀ ਰਹੀ ਤਾਂ ਉਹ ਬੰਦੇ ਪ੍ਰੈਸ਼ਰ ਹੇਠ ਆਣ ਕੇ ਸਰਕਾਰ ਦੇ ਇੰਟਰੋਗੇਸ਼ਨ ਦੇ ਜਾਂ ਹੋਰ ਕਈ ਤਰ੍ਹਾਂ ਦੇ, ਜਿਵੇਂ ਉਹਦੇ ਪੰਦਰਾਂ ਥਾਵਾਂ ਤੇ ਸਤਿੰਦਰ ਸਿੰਘ ਕੋਹਲੀ ਦੇ ਛਾਪੇ ਮਾਰੇ ਨੇ, ਤੇ ਕੀ ਕੁਝ ਹੋਰ ਬੰਦੇ ਫੜ ਕੇ ਝੂਠ ਸੱਚ ਦੱਸ ਕੇ ਕੀ ਕੁਝ ਸਾਨੂੰ ਜਿਹੜਾ ਸ਼੍ਰੋਮਣੀ ਕਮੇਟੀ ਦੇ ਖਿਲਾਫ ਚੀਜ਼ਾਂ ਆ ਸਕਦੀਆਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਆ ਸਕਦੀਆਂ ਨੇ, ਜਿਹੜਾ ਉਹਨਾਂ ਦਾ ਇਮੇਜ ਆ ਉਹਨੂੰ ਹੋਰ ਡੈਮੇਜ ਕਰ ਸਕਦੀਆਂ ਨੇ।
ਹੂੰ ਜੀ ਹੂੰ ਠੀਕ ਹੈ, ਠੀਕ ਹੈ
ਉਹਨੂੰ ਜਥੇਦਾਰ ਸਾਹਿਬ ਨੇ ਪਹਿਲਾਂ ਕਿਹਾ, ਤੁਸੀਂ ਸੁਣਿਆ ਹੀ ਆ ਕਿ ਇਹ ਕੰਮ ਸਰਕਾਰ ਨਾ ਕਰੇ, ਜੇ ਕਰੇਗੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਮੰਨੀ ਜਾਏਗੀ।
ਜੀ, ਠੀਕ ਹੈ। ਮੈਂ ਮੈਂ ਥੋੜਾ ਜਿਹਾ ਅੱਗੇ ਵਧਦਾ ਸਰ, ਮੈਂ ਮੈਂ ਤੁਹਾਡੀ ਗੱਲ ਸਮਝ ਗਿਆ।
ਪਰ ਜਥੇਦਾਰ ਸਾਹਿਬ ਨੇ ਇਹਦੇ ਵਿੱਚ ਇੱਕ ਮਿੰਟ
ਬੇਸਿਕਲੀ ਜਿਹੜੀ ਤੁਸੀਂ ਜੀ, ਮੈਂ ਇੱਕ ਵਾਰ ਸਾਰਿਆਂ ਨੂੰ ਐਡ ਕਰ ਲਵਾਂ, ਮੈਂ ਤੁਹਾਡੇ ਕੋਲ ਵਾਪਸ ਆ ਰਿਹਾ।
ਜਥੇਦਾਰ ਸਾਹਿਬ ਜੀ ਨੇ ਇਹਦੇ ਵਿੱਚ
ਮੈਨੂੰ ਲੱਗਦਾ ਕਿ ਸਭ ਦੇ ਰਿਐਕਸ਼ਨ ਵੀ ਆਪਾਂ ਨੂੰ ਉਸ ਤਰੀਕੇ ਨਾਲ ਮਿਲ ਜਾਣਗੇ। ਮੈਂ ਇੱਕ ਵਾਰੀ
ਇਹ ਮੈਂ ਗੱਲ ਇੱਕ ਮਿੰਟ ਦੀ ਅੱਧੇ ਮਿੰਟ ਚ ਮੈਂ ਕਹਿੰਦਾ ਕਿ ਜਦੋਂ ਭਗਵੰਤ ਮਾਨ ਦੀ
ਕਰ ਦੋ ਕਰ ਦੋ ਕੰਪਲੀਟ ਕਰ ਲਓ, ਕੋਈ ਗੱਲ ਨਹੀਂ ਜੀ।
ਤਾਂ ਉਹਨਾਂ ਨੇ ਕੀ ਕੀਤਾ ਕਿ ਇਸ ਸਾਰੇ ਜਿਹੜਾ ਉਹਨਾਂ ਨੂੰ ਤਲਬ ਕਰਕੇ ਆਦੇਸ਼ ਜਾਰੀ ਕੀਤਾ ਜਥੇਦਾਰ ਸਾਹਿਬ ਨੇ, ਹੁਣ ਉਹਦੇ ਵਿੱਚ ਇਸ ਗੱਲ ਦਾ ਜ਼ਿਕਰ ਨਹੀਂ ਆ ਤੇ ਬਾਕੀ ਸਾਰੀਆਂ ਗੱਲਾਂ ਦਾ ਇਹਦੇ ਵਿੱਚ ਜ਼ਿਕਰ ਆ।
ਜੀ ਹੂੰ
ਜਿਸ ਕਰਕੇ ਮੈਨੂੰ ਲੱਗਦਾ ਕਿ ਜਥੇਦਾਰ ਸਾਹਿਬ ਕਿਤੇ ਨਾ ਕਿਤੇ ਜਿਹੜਾ ਵਾ ਉਹ ਜਿਹਨੂੰ ਇੱਕ ਬਦਲਾ ਲਓ ਦੀ ਕਾਰਵਾਈ ਕਹੀ ਜਾਂਦੀ ਆ, ਵੀ ਉਹਦੀ ਭਿਣਕ ਜਿਹੜੀ ਇਹਦੇ ਵਿੱਚ ਥੋੜੀ ਜਿਹੀ ਨਜ਼ਰ ਆਉਂਦੀ ਹੈ।
ਹੂੰ ਠੀਕ ਹੈ, ਚਲੋ ਆਪਾਂ ਚਰਚਾ ਨੂੰ ਅੱਗੇ ਵਧਾਉਂਦੇ ਹਾਂ ਥੋੜਾ ਜਿਹਾ।
ਪਰ ਉਹ
ਮੈਂ ਮੈਂ ਇੱਕ ਵਾਰੀ ਝੱਬਰ ਸਾਹਿਬ ਦਾ ਰੁਖ ਕਰ ਲਵਾਂ, ਮੈਂ ਫਿਰ ਗੌਰੇ ਮਸਕੀਨ ਜੀ ਤੁਹਾਡੇ ਕੋਲ ਆਉਣਾ। ਝੱਬਰ ਸਾਹਿਬ, ਤਲਬ ਕੀਤਾ, ਸੀਐਮ ਕਹਿੰਦੇ ਮੈਂ ਪੇਸ਼ ਹੋਵਾਂਗਾ। ਹੁਣ ਦੇਖੋ, ਮੈਂ ਸਟਾਰਟਿੰਗ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਾਮਲੇ ਦਾ ਆਫਟਰ ਇਫੈਕਟ ਤਾਂ ਨਹੀਂ ਹੈ, Kashmir Singh ਜੀ ਉਹੀ ਜ਼ਿਕਰ ਕਰ ਰਹੇ ਨੇ
ਮੈਂ ਸਮਝਦਾ ਸਿੰਘ ਸਾਹਿਬ ਦੀਆਂ ਦੀ ਤੁਸੀਂ ਸਾਰੀ ਅੱਜ ਸਟੇਟਮੈਂਟ ਪ੍ਰੈਸ ਕਾਨਫਰੰਸ ਸੁਣੀ ਹੈ ਤੇ ਮੁੱਖ ਮੰਤਰੀ ਸਾਹਿਬ ਦੀ ਵੀ ਤਾਜੀ ਤਾਜੀ ਸੁਣੀ ਹੈ, ਕੋਈ ਬੜੀ ਪੁਰਾਣੀ ਘਟਨਾ ਨਹੀਂ ਜਿਹੜਾ ਕਿਹਾ ਰਹਿਤ ਮਰਿਆਦਾ ਤੇ ਸੱਟ ਮਾਰੀ ਹੈ ਵੀ ਕਿੱਧਰੋਂ ਲਿਆਉਂਦੇ ਐ ਆ ਬਣਾ ਕੇ ਛੱਡੀ ਜਾਂਦੇ ਆ।
ਜੀ। ਹੂੰ ਜੀ
ਹਾਲਾਂਕਿ ਸਿੰਘ ਸਾਹਿਬ ਨੇ ਹਵਾਲਾ ਦਿੱਤਾ ਵੀ ਸਾਡੀ ਕੌਮ ਦੇ ਤੀਹ ਸਾਲ ਚਾਲੀ ਸਾਲ ਮਸ਼ਵਰੇ ਤੋਂ ਬਾਅਦ ਇਹ ਰਹਿਤ ਮਰਿਆਦਾ ਆਈ ਹੈ।
ਹੂੰ
ਤੇ ਨਾਲ ਹੀ ਜੋ ਗੋਲਕਾਂ ਦੇ ਮੁੱਦੇ ਤੇ ਤਾਜ਼ੇ ਤਾਜ਼ੇ ਬਿਆਨ ਨੇਗੇ, ਪਰ ਕੁਝ ਲੋਕਾਂ ਦਾ ਕਈ ਵਾਰੀ ਇਹ ਸੁਭਾਅ ਹੁੰਦਾ ਕਿ ਵਿਰੋਧ ਕਰਨਾ ਅਸੀਂ ਨਾ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨਜ਼ਰ ਆਉਂਦਾ ਸਾਹਮਣੇ, ਸਿਰਫ ਤੇ ਸਿਰਫ ਇਹ ਨਜ਼ਰ ਆਉਂਦਾ ਕਿ ਅਸੀਂ ਕਿਸੇ ਨਾ ਕਿਸੇ ਦਾ ਵਿਰੋਧ ਕਰਨਾ।
ਹੂੰ
ਪਰ ਅਸੀਂ ਤਾਂ ਬੇਨਤੀ ਕਰਦੇ ਹਾਂ, ਜਿਵੇਂ ਮੈਥੋਂ ਪਹਿਲਾਂ ਜਿਸ ਗੱਲ ਤੇ ਕਹਿ ਕੇ ਹਟੇ ਹੈ ਕਿ ਅਸੀਂ ਸਿੰਘ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਠੀਕ ਹੈ, ਤੁਸੀਂ ਦੋ ਤਿੰਨ ਮੁੱਦਿਆਂ ਤੇ ਬੁਲਾਇਆ, ਵਧੀਆ ਗੱਲ ਹੈ।
ਜੀ
ਅਸੀਂ ਨਾਲ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਰੇ ਮੁੱਦਿਆਂ ਤੇ ਕਿ ਤਿੰਨ ਸੌ ਅਠਾਈ ਸਰੂਪਾਂ ਦੇ ਮਸਲੇ ਤੇ ਜੋ ਕੌਮ ਦੀ ਸੁਪਰੀਮ ਬਾਡੀ ਹੈ ਸ੍ਰੀ ਅਕਾਲ ਤਖਤ ਸਾਹਿਬ, ਜਿਨ ਜੋ ਮੁੱਖ ਮੰਤਰੀ ਸਾਹਿਬ ਅੱਜ ਮੰਨ ਰਹੇ ਹੈ, ਬਿਆਨਾਂ 'ਚ ਮੰਨ ਰਹੇ ਹੈ, ਟਵੀਟ 'ਚ ਮੰਨ ਰਹੇ ਹੈ, ਪਰ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਹਿ ਰਹੇ ਆ ਪ੍ਰਸ਼ਾਸਨ ਨੇ ਵੀ ਰਿਕਾਰਡ ਦਿਓ ਸਾਨੂੰ, ਸਾਨੂੰ ਰਿਕਾਰਡ ਫੜਾਓ ਸ਼੍ਰੋਮਣੀ ਕਮੇਟੀ ਦਾ, ਅਸੀਂ ਪੜਤਾਲ ਕਰਨਾ।
ਹੂੰ ਹੂੰ
ਤੇ ਉਸ ਤੋਂ ਬਾਅਦ ਵੀ ਇਸ ਮਸਲੇ ਤੇ ਵੀ ਸਿੰਘ ਸਾਹਿਬ ਨੂੰ ਨੋਟਿਸ ਲੈਣਾ ਚਾਹੀਦਾ।
ਹੂੰ
ਜੇ ਆਮ ਦੁਨਿਆਵੀ court, supreme court, high court ਦੇ ਵਿੱਚ ਕੋਈ ਮਸਲਾ ਵਿਚਾਰਿਆ ਜਾਵੇ ਨਾ, ਤਾਂ ਜੇ ਕੋਈ ਸਰਕਾਰਾਂ ਦਖਲਅੰਦਾਜ਼ੀ ਕਰਨ, ਕੋਰਟਾਂ ਨੋਟਿਸ ਲੈ ਲੈਂਦੀਆਂ।
ਹੂੰ
ਸੋ ਇਹ ਵੀਹ ਦੇ ਵਿੱਚ ਮਸਲਾ ਵਿਚਾਰ ਕੇ ਪੜਤਾਲ ਕਰਕੇ ਹੱਲ ਕਰਤਾ ਸੀ, ਪਰ ਸਰਕਾਰ ਅੱਜ ਦਖਲਅੰਦਾਜ਼ੀ ਕਰਦੀ ਹੈ ਪ੍ਰਬੰਧਾਂ ਦੇ ਵਿੱਚ, ਇਸ ਤੇ ਵੀ ਨੋਟਿਸ ਲੈਣਾ ਚਾਹੀਦਾ।
ਹੂੰ ਹੂੰ
ਤੇ ਜਿਹੜੇ ਇਹਨਾਂ ਨੇ ਚੇਅਰਮੈਨ ਲਾਏ ਨੇਗੇ, ਉਹ ਜਿਹੜੇ ਸੋਲਾਂ ਕੱਢੇ ਸੀ ਸ਼੍ਰੋਮਣੀ ਕਮੇਟੀ ਨੇ, ਉਹਨਾਂ ਚੋਂ ਇੱਕ, ਉਹ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਨਾਲ ਜੋ ਮੁੱਖ ਮੰਤਰੀ ਸਾਹਿਬ ਦਾ ਜਦੋਂ ਦੂਜਾ ਵਿਆਹ ਹੋਇਆ ਸੀਗਾ, ਉਦੋਂ ਜਦੋਂ ਪਾਲਕੀ ਸਾਹਿਬ ਗਏ ਨੇ, ਇੱਕ ਪਾਸੇ ਚੰਨੀ ਗਏ ਆ, ਸਾਬਕਾ ਉਹ ਸੌਰੀ ਸਾਬਕਾ ਮੁੱਖ ਮੰਤਰੀ ਕੇਜਰੀਵਾਲ ਕੇਜਰੀਵਾਲ ਨੇ ਸੁਪਰੀਮੋ ਆ ਜਿਹੜੇ, ਉਹ ਵੀ ਗਏ ਸੀ ਸੀਐਮ ਹਾਊਸ ਤੇ, ਕੋਈ ਤਲਾਸ਼ੀ ਨਹੀਂ ਹੋਈ।
ਹੂੰ
ਪਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਦੋਂ ਪਾਲਕੀ ਗਏ, ਸਰੂਪ ਗਏ, ਤਾਂ ਉਹਨਾਂ ਦੀ ਤਲਾਸ਼ੀ ਹੋਈ, ਇੱਥੇ ਸਿੱਖ ਆਉਂਦੇ ਸੱਟ ਨਹੀਂ ਵੱਜੀ। ਉਸ ਤੋਂ ਬਾਅਦ ਤੁਸੀਂ ਵੇਖਿਆ ਕਿਸ ਤਰ੍ਹਾਂ ਤੇ ਕਿਤੇ ਸਿੱਖ ਸੰਗਤਾਂ ਨੇ ਬਰਗਾੜੀ ਦੇ ਵਿੱਚ ਵਿਰੋਧ ਕੀਤਾ, ਨਸ਼ਾ ਕਰਕੇ ਬਾਗੇ, ਤੇ ਉਸ ਤੋਂ ਬਾਅਦ ਉਹਨਾਂ ਦੇ ਬੱਚੇ ਵੀ ਕਹਿ ਰਹੇ ਆ ਵੀ ਦਾਰੂ ਪੀ ਕੇ।
ਹੂੰ ਹੂੰ ਨਹੀਂ, ਸੀਐਮ ਕਹਿੰਦੇ ਮੈਂ ਬਹੁਤ ਸਾਰੇ ਚਿੱਠੇ ਲੈ ਕੇ ਪਹੁੰਚਾਂਗਾ।
ਨਹੀਂ ਜੀ, ਪਹੁੰਚਣ ਵਧੀਆ ਗੱਲ,
ਗੱਲ ਇਹ ਹੈ ਕਿ ਗੱਲ ਗੋਲਕ ਵਾਲੇ ਬਿਆਨ ਤੋਂ ਅੱਗੇ ਤੁਰ ਸਕਦੀ ਹੈ, ਉਹਦੇ ਲਈ ਵੀ ਤਿਆਰ ਰਹੋ ਤੁਸੀਂ।
ਵਧੀਆ, ਬਹੁਤ ਵਧੀਆ ਗੱਲ ਹੈ। ਸੀਐਮ ਸਾਹਿਬ ਨੇ ਜ਼ਬਾਨ ਰਾਹੀਂ ਚਿੱਠਿਆਂ ਦੀ ਗੱਲ ਹੀ ਕੀਤੀ, ਅੱਜ ਤੱਕ ਦਸ ਸਾਲ ਹੋ ਗਏ ਕੋਈ ਕਾਰਵਾਈ ਨਹੀਂ ਕੀਤੀ।
ਹੂੰ
ਤੇ ਨਾਲ ਨਾਲ ਵੱਡੀ ਗੱਲ ਜਿਹੜਾ ਦਸਤਾਰ ਦੀ ਬੇਅਦਬੀ, ਸਮੇਂ-ਸਮੇਂ ਤੇ ਕਿਤੇ ਜੂਠਾ ਪਾਣੀ ਪਾ ਲਿਆ, ਕਿਤੇ ਟੋਪੀ ਵਾਂਗੂ ਲਾਹ ਕੇ ਰੱਖਤੀ, ਤੇ ਸਿੱਖ ਸੰਗਤਾਂ ਦੀ ਬੇਨਤੀ ਹੈ।
ਹੂੰ ਹੂੰ ਨਹੀਂ, ਸਾਰਾ ਕੁਝ ਹੁਣ ਯਾਦ ਕਿਉਂ ਆਇਆ ਨਾ?
ਨਹੀਂ ਸਮੇਂ
ਤੁਸੀਂ ਸਾਰਾ ਕੁਝ ਗਿਣਵਾ ਰਹੇ ਹੋ। ਮੈਂ ਫੇਰ ਕਹਿ ਰਿਹਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਬਹੁਤ ਸਤਿਕਾਰਯੋਗ ਹੈ, ਬੇਸ਼ੱਕ ਮੈਂ ਕਹਾਂ ਕਿ ਆਪਾਂ ਚਰਚਾ ਇੱਥੇ ਕਰ ਰਹੇ ਹਾਂ, ਪਰ ਇਹਦੇ ਵਿੱਚ ਕੋਈ ਗੱਲ ਨਹੀਂ, ਬਿਲਕੁਲ ਸੁਪਰੀਮ ਆਪਾਂ ਸਾਰੇ ਸਮਝਦੇ ਹਾਂ, ਪਰ ਲੋਕ ਇਹ ਜਾਣਨਾ ਚਾਹੁੰਦੇ ਨੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ 'ਚ ਜਾਂਚ ਅੱਗੇ ਵੱਧ ਰਹੀ ਹੈ ਤੇ ਫਿਰ ਨਾਲ ਨਾਲ ਪੈਰਲਲ ਚੀਜ਼ਾਂ ਹੋ ਰਹੀਆਂ ਨੇ, ਜੋ Kashmir Singh ਜੀ ਨੇ ਖਦਸ਼ਾ ਜਤਾ ਦਿੱਤਾ ਨਾ ਕਿ ਲੱਗਦਾ ਉਹੀ ਰਿਹਾ ਕਿ ਉਹਦੇ ਨਾਲ ਜਾ ਕੇ ਜੁੜਦੀ ਹੈ ਕੜੀ।
ਗੌਰਵ ਜੀ, ਗੌਰਵ ਜੀ, ਗੌਰਵ ਜੀ, ਕਿਸੇ ਚੀਜ਼ ਦੀ ਹੱਦ ਵੀ ਹੁੰਦੀ ਹੈ।
ਹੂੰ
ਸਿੰਘ ਸਾਹਿਬ ਨੇ ਹਵਾਲਾ ਦਿੱਤਾ, ਜਨਵਰੀ ਮਹੀਨੇ 'ਚ ਗੋਲਕਾਂ ਬਾਰੇ ਬੋਲਿਆ, ਜੂਨ ਮਹੀਨੇ 'ਚ ਗੋਲਕਾਂ ਬਾਰੇ ਬੋਲੇ, ਨਵੰਬਰ ਮਹੀਨੇ 'ਚ ਗੋਲਕਾਂ ਬਾਰੇ ਬੋਲੇ, ਤੇ ਹੁਣ ਤਾਂ ਰਹਿਤ ਮਰਿਆਦਾ ਬਾਰੇ ਵੀ ਕਹਿਤਾ, ਰਹਿਤ ਮਰਿਆਦਾ ਬਾਰੇ ਵੀ ਬੋਲ ਪਏ ਮੁੱਖ ਮੰਤਰੀ ਸਾਹਿਬ।
ਹੂੰ ਨਹੀਂ, ਮੈਨੂੰ ਤਾਂ ਇਹ ਨਹੀਂ ਲੱਗ ਰਿਹਾ ਨਾ ਕਿ ਚੱਬਰ ਸਾਹਿਬ ਇਹ ਕੋਈ ਨਵੀਂ ਗੱਲ ਹੈ। ਗੋਲਕਾਂ ਬਾਰੇ ਸਟੇਟਮੈਂਟਾਂ ਮੈਨੂੰ ਲੱਗਦਾ ਕਿ ਪਿਛਲੇ ਦਸ ਸਾਲ ਦੇ ਵਿੱਚ ਅਣਗਿਣਤ ਹੋਣਗੀਆਂ ਔਰ ਸਾਰੀਆਂ ਪੋਲੀਟੀਕਲ ਪਾਰਟੀ ਦੀਆਂ। ਬਹੁਤ ਸਾਰੇ ਐਲੀਗੇਸ਼ਨ ਤੁਹਾਡੇ ਤੇ ਲੱਗਦੇ ਰਹੇ ਨੇ ਨਾ, ਐਸਜੀਪੀਸੀ ਦੇ ਲੱਗੇ, ਅਕਾਲੀ ਦਲ ਦੇ ਉੱਤੇ ਲੱਗੇ।
ਇਸ ਨਹੀਂ ਗੌਰਵ ਜੀ, ਇਸ ਹੱਦ ਤੱਕ ਜਦੋਂ ਸਿੰਘ ਸਾਹਿਬ ਸ੍ਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਡੀ ਸੁਪਰੀਮ ਬੋਡੀ ਰਹਿਤ ਮਰਿਆਦਾ ਬਾਰੇ ਕੋਈ ਗੱਲ ਕਰਦੇ ਆ, ਤਾਂ ਮੁੱਖ ਮੰਤਰੀ ਉਹ ਤੇ ਵੀ ਕਮੈਂਟ ਕਰਦਾ ਵੀ ਕਿੱਧਰੋਂ ਲਿਆਉਂਦੇ ਆ, ਆਪਦੀ ਮਰਜ਼ੀ ਨਾਲ ਇਹ ਕਹਿ ਰਹੇ ਆ, ਕੌਣ ਕੀਰਤਨ ਕਰੂ ਨਹੀਂ ਕਰੂ।
ਹੂੰ।
ਇਹ ਗੱਲਾਂ ਬਾਰੇ ਮੁੱਖ ਮੰਤਰੀ ਨੂੰ ਬੋਲਣ ਦਾ ਹੱਕ ਹੈ।